ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਪਸ਼ਮੀਨੇ ਦੇ ਉੱਪਰ ਵਰਕ ਰਹੂਗਾ। ਬਾਕੀ ਜੇ ਤੁਸੀਂ ਕਿਸੇ ਹੋਰ ਕਲਰ ਤੇ ਕਰਵਾਉਣਾ ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਪਸ਼ਮੀਨੇ ਦੇ ਕਲਰ ਨੇ ਜਿਹੜੇ, ਉਹਨਾਂ ਦੀ ਵੀਡੀਓ ਸੈਂਡ ਕਰ ਦਾਂਗੇ ਤੇ ਜੋ ਵੀ ਕਲਰ ਆਪਣੇ ਕੋਲ ਅਵੇਲੇਬਲ ਹੋਣਗੇ ਜੀ, ਤੁਸੀਂ ਆਪਣੇ ਕੋਲੋਂ ਪਿਕ ਲੈ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਾਕੀ ਮੇਰੇ ਭੈਣਾਂ ਕਲਰ ਸਾਨੂੰ ਦੱਸ ਦਿਆ ਕਰੋ ਵੀ ਕਿਹੜੇ ਤੇ ਅਸੀਂ ਨੇ ਵਰਕ ਕਰਵਾਉਣਾ ਹੈ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਰਹੂਗਾ ਜੀ ਇਹ ਸਕਿਨ ਗੋਲਡਨ ਜਿਹਾ ਕਲਰ ਹੈ, ਇਹ ਹੈਗਾ ਟੀਸਟਾ ਦਾ ਪਸ਼ਮੀਨਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਟੀਸਟਾ ਦੇ ਪਸ਼ਮੀਨੇ ਦੇ, ਮੈਂ ਤੁਹਾਨੂੰ ਬਾਅਦ ਦੇ ਵਿੱਚ ਕਲਰ ਦਿਖਾ ਦੂੰਗੀ ਜਿਹੜੇ ਜਿਹੜੇ ਆਪਣੇ ਕੋਲ ਅਵੇਲੇਬਲ ਨੇ। ਇਹ ਆਪਾਂ ਨੇ ਪਹਿਲਾਂ ਡਿਜ਼ਾਈਨ ਬਣਾਇਆ ਸੀ ਜੀ ਸਿਲਕ ਪਸ਼ਮੀਨੇ ਤੇ, ਹੁਣ ਬਣਾਇਆ ਆਪਾਂ ਨੇ ਟੀਸਟਾ ਦੇ ਪਸ਼ਮੀਨੇ ਤੇ। ਦੇਖੋ, ਇਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਰਹੂਗਾ ਜੀ। ਕੰਮ ਦੇਖੋ, ਪੂਰਾ ਵਧੀਆ ਸਾਫ ਸੁਥਰਾ ਮਿਲੂਗਾ ਤੁਹਾਨੂੰ। ਇਸ ਤਰ੍ਹਾਂ ਇਹ ਜਿਹੜਾ ਹੈਗਾ ਚਾਕਾਂ ਦੇ ਫਲਾਵਰ ਮਿਲਣਗੇ। ਲਓ ਜੀ, ਬਹੁਤ ਸੋਹਣਾ ਘੇਰ ਤੇ ਵੀ ਤੁਹਾਨੂੰ ਇਹ ਵਾਲਾ ਫਲਾਵਰ ਮਿਲੂਗਾ। ਇਹ ਡਿਜ਼ਾਈਨ ਬਹੁਤ ਸੋਹਣਾ ਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਦੇਖੋ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ ਫਲਾਵਰਾਂ ਦੀ ਫਿਨਿਸ਼ਿੰਗ। ਕੰਮ ਤੁਹਾਨੂੰ ਇੱਕ ਨੰਬਰ ਮਿਲੂਗਾ, ਬਿਲਕੁਲ ਲਾਈਟ weight pure ਪਸ਼ਮੀਨਾ ਜੀ। ਇਹ ਟੀਸਟਾ ਦੇ ਪਸ਼ਮੀਨੇ ਤੇ ਆਪਾਂ ਨੇ ਜਿਹੜਾ ਸੂਟ ਹੈ ਇਹ ਰੈਡੀ ਕੀਤਾ। ਇਹ ਵਾਲੀ ਚੀਜ਼ ਹੈ ਜੀ ਜਿਹੜੀ ਇਹ ਗਲਾ ਵੀ ਸ਼ੇਪ ਬਣਿਆ ਹੋਇਆ, ਇਹ ਆਪਣੇ ਇੱਥੋਂ ਲੈ ਕੇ ਆਪਣੇ ਹਿੱਪ ਤੱਕ ਜਾਣਗੇ ਜੀ ਇਹ ਵਾਲਾ ਡਿਜ਼ਾਈਨ। ਜੇ ਤੁਸੀਂ ਇਹ ਨਹੀਂ ਕਰਵਾਉਣਾ, ਇਕੱਲੇ ਚਾਕਾਂ ਦਾ ਤੇ ਘੇਰ ਦਾ ਕੰਮ ਕਰਵਾਉਣਾ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਲਓ ਜੀ, ਇਹ ਵਾਲਾ ਡਿਜ਼ਾਈਨ ਬਣਿਆ ਹੋਇਆ, ਇਹ ਹੈਗਾ ਗੋਲਡਨ ਬਰਾਊਨ ਜਿਹਾ ਕਲਰ ਹੈ। ਇਸ ਤਰ੍ਹਾਂ ਦੇ ਫੁੱਲ ਹੀ ਤੁਹਾਨੂੰ ਜਿਹੜੇ ਹੈਗੇ ਨੇ ਇਹਦੇ ਉੱਪਰ ਮਿਲਣਗੇ, ਬਾਜੂ ਦੇ ਉੱਪਰ ਮਿਲਣਗੇ। ਜੇ ਤੁਸੀਂ ਇਹੀ ਫੁੱਲ ਫਲਾਵਰ ਸਲਵਾਰ ਤੇ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਲਵਾਰ ਤੇ ਹੀ ਬਣਵਾ ਸਕਦੇ ਹੋ। ਇਹ ਟੀਸਟਾ ਦਾ ਪਸ਼ਮੀਨਾ ਜੀ, ਟੀਸਟਾ ਦੇ ਪਸ਼ਮੀਨੇ ਤੇ ਥੋੜਾ ਜਿਹਾ ਇਹ ਜਿਹੜਾ ਪ੍ਰਾਈਸ ਹੈ ਜ਼ਿਆਦਾ ਰਹੂਗਾ। ਜੇ ਤੁਸੀਂ ਇਹਨੂੰ ਸਿਲਕ ਪਸ਼ਮੀਨੇ ਤੇ ਜਾਂ ਰਾਮਟੈਕਸ ਦੇ ਪਸ਼ਮੀਨੇ ਤੇ ਕਰਾਓਗੇ ਜਾਂ ਬਰਬਰੀ ਪਸ਼ਮੀਨੇ ਤੇ ਕਰਾਓਗੇ, ਉਹ ਤੇ ਤੁਹਾਨੂੰ ਨਾਰਮਲ ਰੇਂਜ ਦੇ ਵਿੱਚ ਪੈ ਜਾਊਗਾ। ਰੇਟ ਆਪਾਂ ਤੁਹਾਨੂੰ ਨਾਲ ਨਾਲ ਮੈਂਸ਼ਨ ਕਰ ਦਾਂਗੇ। ਲਓ ਜੀ, ਇਹ ਆ ਗਿਆ ਸਕਿਨ ਕਲਰ, ਇਹ ਵੀ ਤੁਹਾਨੂੰ ਤੇ ਟੀਸਟਾ ਦੇ ਪਸ਼ਮੀਨੇ ਤੇ ਮਿਲੂਗਾ ਜੀ। ਜ਼ਿਆਦਾਤਰ ਅੱਜ ਵਾਲੇ ਸੂਟ ਹੈਗੇ ਨੇ ਜਿਹੜੇ ਥੋੜੇ ਜਿਹੇ ਮੈਨੂੰ ਲੱਗਦਾ ਟੀਸਟਾ ਪਸ਼ਮੀਨੇ ਦੇ ਨੇ, ਬਾਕੀ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦੱਸ ਦਾਂਗੇ ਜਿਵੇਂ ਜਿਵੇਂ ਦੀ ਫੈਬਰਿਕ ਹੋਊਗੀ। ਲਓ ਜੀ, ਇਹ ਵਾਲਾ ਡਿਜ਼ਾਈਨ ਆ ਦੇਖੋ, ਇਹ ਤਾਂ ਇਹ ਵੀ ਤੁਹਾਨੂੰ ਟੀਸਟਾ ਦੇ ਪਸ਼ਮੀਨੇ ਤੇ ਮਿਲੂਗਾ ਜੇ ਤੁਹਾਨੂੰ ਪਸੰਦ ਹੈ। ਇਹਦੇ ਨਾਲ ਗਲੇ ਤੇ ਵੀ ਵਰਕ ਹੋਇਆ ਹੈ, ਜਿਹੜਾ ਆਪਾਂ ਪਹਿਲਾਂ ਸੂਟ ਬਣਵਾਇਆ ਸੀਗਾ ਜੀ ਅੱਸੀ ਗ੍ਰਾਮ ਤੇ। ਜੇ ਤੁਸੀਂ ਗਲੇ ਤੇ ਨਹੀਂ ਕਰਵਾਉਣਾ, ਇਹ ਇਕੱਲਾ ਘੇਰ ਦਾ ਕੰਮ ਹੋਊਗਾ ਜੀ ਤੇ ਬਾਜੂ ਦਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਇਹ ਸੂਟ ਆਪਣੇ ਬੁੱਕ ਵਾਲੇ ਨੇ ਜੀ, ਜੇ ਤੁਸੀਂ ਕਰਵਾਉਣੇ ਨੇ ਤਾਂ ਮੇਰੀਆਂ ਭੈਣਾਂ ਜਲਦੀ ਜਲਦੀ ਆਪਣੇ ਆਰਡਰ ਥੋੜੇ ਜਿਹੇ ਫਾਸਟ ਰੱਖਿਓ, ਕਿਉਂ ਨਾਲ ਹੁੰਦੇ ਵਾਰੀ ਲੱਗ ਜਾਂਦੀ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਆ, ਰੇਟ ਆਪਾਂ ਇਹਨਾਂ ਦੇ ਨਾਲ ਤੁਹਾਨੂੰ ਮੈਂ ਮੈਂਸ਼ਨ ਕਰ ਦੂੰਗੀ। ਵਿਦਆਊਟ ਦੁਪੱਟਾ ਰੇਟ ਹੋਣਗੇ ਜੀ, ਜੇ ਤੁਸੀਂ ਦੁਪੱਟਾ ਲਾਓਗੇ ਤਾਂ ਉਸ ਹਿਸਾਬ ਦੇ ਨਾਲ ਤੁਹਾਨੂੰ ਰੇਟ ਨੇ ਜਿਹੜੇ ਲੱਗ ਜਾਣਗੇ। ਲਓ ਜੀ, ਇਹ ਵਾਲਾ ਵੀ ਤੁਹਾਨੂੰ ਟੀਸਟਾ ਦੇ ਪਸ਼ਮੀਨੇ ਤੇ ਡਿਜ਼ਾਈਨ ਮਿਲੂਗਾ। ਇਹ ਸੀਸਾ ਮਿਰਰ ਵਰਕ ਦੇ ਨਾਲ ਆਪਾਂ ਨੇ ਸੂਟ ਰੈਡੀ ਕੀਤਾ ਜੀ। ਇਹ ਤੇ ਤੁਹਾਨੂੰ ਸਲਵਾਰ ਦਾ ਕੰਮ ਵੀ ਮਿਲੂਗਾ ਤੇ ਸ਼ਰਟ ਦਾ ਕੰਮ ਵੀ ਮਿਲੂਗਾ। ਇਹ ਆ ਗਈਆਂ ਜੀ ਦੋਨੋਂ ਬਾਜੂ, ਉਲਟ ਸਾਈਡ ਹੋ ਗਿਆ, ਅੰਦਰ ਕਰੀ ਪਈ ਹੈ ਕਢਾਈ। ਇਹਦਾ ਹੈਗਾ ਜੀ ਇਸ ਤਰ੍ਹਾਂ ਦਾ ਵਾਈਨ ਪਰਪਲ ਜਿਹਾ ਕਲਰ ਹੈ। ਲਓ ਜੀ, ਇਹ ਘੇਰ ਤੇ ਕੰਮ ਮਿਲੂਗਾ ਤੁਹਾਨੂੰ, ਸੀਸਾ ਮਿਰਰ ਵਰਕ ਲੱਗਿਆ ਹੋਇਆ ਜੀ ਇਕੱਲੇ ਬਲੈਕ ਦੇ ਨਾਲ। ਜੇ ਤੁਸੀਂ ਹੋਰ ਕਿਸੇ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮਿਲ ਜੂਗਾ ਜੀ। ਲਓ ਜੀ, ਇਹ ਵਾਲਾ ਕੰਮ ਹੋਊਗਾ ਜੀ ਸਲਵਾਰ ਤੇ, ਸੇਮ ਇਹੀ ਕੰਮ ਸਲਵਾਰ ਤੇ ਰਹੂਗਾ ਜੀ, ਸੇਮ ਇਹੀ ਕੰਮ ਰਹੂਗਾ ਤੁਹਾਨੂੰ ਬਾਂਹ ਦੇ ਉੱਪਰ। ਲਓ ਜੀ, ਇਹ ਵੀ ਟੀਸਟਾ ਦਾ ਪਸ਼ਮੀਨਾ। ਜੇ ਇਹੀ ਡਿਜ਼ਾਈਨ ਤੁਸੀਂ ਸਿਲਕ ਪਸ਼ਮੀਨੇ ਤੇ ਜਾਂ ਦੂਸਰੇ ਪਸ਼ਮੀਨੇ ਤੇ ਕਰਾਉਂਗੇ ਰਾਮਟੈਕਸ ਤੇ, ਤਾਂ ਤੁਹਾਨੂੰ ਇਹਦਾ ਰੇਟ ਘੱਟ ਪੈ ਜਾਊਗਾ। ਸਿਲਕ ਟੀਸਟਾ ਦੇ ਪਸ਼ਮੀਨੇ ਦਾ ਨਾ ਸਾਢੇ ਸਤਾਰਾਂ ਸੌ ਦਾ ਇਕੱਲਾ ਸੂਟ ਹੀ ਹੈ ਜੀ। ਦੂਸਰਾ ਪਸ਼ਮੀਨਾ ਤੁਹਾਨੂੰ ਸਾਢੇ ਤੇਰਾਂ ਸੌ ਚ ਪਏਗਾ ਜੀ। ਸਿਲਕ ਪਸ਼ਮੀਨਾ, ਟੂ ਟੋਨ ਪਸ਼ਮੀਨਾ ਬੋਲਦੇ ਨੇ ਜਿਹਨੂੰ। ਰਾਮਟੈਕਸ ਦਾ ਪਸ਼ਮੀਨਾ ਜਿਹੜਾ ਤੁਹਾਨੂੰ ਉਹ ਹਜ਼ਾਰ ਰੁਪਏ ਦਾ ਸੂਟ ਪਏਗਾ। ਇਸ ਕਰਕੇ ਸੂਟ ਹੈ ਜਿਹੜਾ ਤੁਹਾਨੂੰ ਰੇਟ ਹੈ ਨਾ ਥੋੜ੍ਹਾ ਜਿਹਾ ਉੱਪਰ ਨੀਚੇ ਹੁੰਦਾ ਰਹਿੰਦਾ। ਲਓ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਰਸਟ ਕਲਰ। ਇਹ ਆ ਗਿਆ ਜੀ ਰਾਮਟੈਕਸ ਪਸ਼ਮੀਨੇ ਤੇ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਵੀ ਇਹ ਰਾਮਟੈਕਸ ਪਸ਼ਮੀਨੇ ਤੇ ਬਣਿਆ। ਦੇਖੋ ਜੀ, ਜਿਹੜਾ ਪਿਓਰ ਪਸ਼ਮੀਨਾ ਹੋਊਗਾ ਉਹ ਤੇ ਲਾਈਨਿੰਗ ਤੁਸੀਂ ਲਗਾਉਣੀ ਪਊਗੀ ਤੁਹਾਨੂੰ। ਜਿਹੜਾ ਸਿਲਕ ਪਸ਼ਮੀਨਾ ਤੇ ਰਾਮਟੈਕਸ ਦਾ ਪਸ਼ਮੀਨਾ, ਉਹਨੂੰ ਤੁਸੀਂ ਵਿਦਆਊਟ ਲਾਈਨਿੰਗ ਸੂਟ ਰੈਡੀ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਇਹਦੇ ਸੂਟ ਦੇ ਉੱਪਰ ਕੀਤਾ, ਪਸ਼ਮੀਨੇ ਦਾ ਸੂਟ ਰਹੂਗਾ ਜੀ ਇਹ। ਰਾਮਟੈਕਸ ਦਾ ਪਸ਼ਮੀਨਾ, ਰਸਟ ਕਲਰ ਮਿਲੂਗਾ ਤੁਹਾਨੂੰ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਐਵੇਂ ਦੇ ਸੂਟ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਇਹ ਸਾਰੇ ਸੂਟ ਆਪਣੇ ਬੁੱਕ ਨੇ ਜੀ। ਬਾਕੀ ਮੇਰੀਆਂ ਭੈਣਾਂ ਨੇ ਜੇ ਤੁਸੀਂ ਕਰਵਾਉਣੇ ਨੇ ਸੇਮ ਡਿਜ਼ਾਈਨ, ਜਲਦੀ ਜਲਦੀ ਬੁੱਕ ਕਰ ਲਿਓ, ਕਿਉਂ ਤਾਂ ਕਿ ਫਿਰ ਤੁਹਾਨੂੰ ਛੇਤੀ ਛੇਤੀ ਸੂਟ ਨੇ ਜਿਹੜੇ ਤੁਹਾਡੇ ਆਰਡਰ ਹੋ ਜਾਣਗੇ। ਲਓ ਜੀ, ਪਸ਼ਮੀਨੇ ਦੇ ਸੂਟ ਚਲੇ ਗਏ। ਇਸ ਤੋਂ ਬਾਅਦ ਆ ਗਿਆ ਜੀ ਇਹ ਸਿੰਥੈਟਿਕ ਫੈਬਰਿਕ ਆਊਗੀ ਜੀ। ਬਹੁਤ ਸੋਹਣੀ ਸਿਮਰ ਸ਼ਾਈਨਿੰਗ, ਟਿਸ਼ੂ ਸਿਮਰ ਦੇ ਵਿੱਚ ਸ਼ਾਈਨਿੰਗ ਵਾਲੀ ਫੈਬਰਿਕ ਆਈ ਹੋਈ ਹੈ। ਕੰਮ ਦੇਖੋ ਕਿੰਨਾ ਸੋਹਣਾ ਹੋਇਆ, ਕਿੰਨਾ ਸੋਹਣਾ ਸੂਟ ਤੇ ਉੱਠ ਕੇ ਆਇਆ। ਕਲਰ ਪ੍ਰਿੰਟ ਦੇਖੋ ਇਸ ਤਰ੍ਹਾਂ ਇਹ ਤੁਹਾਨੂੰ ਗਲੇ ਤੇ ਵਰਕ ਰਹੇਗਾ ਜੀ, ਦੇਖੋ, ਤੇ ਜਰੀ ਦਾ ਕੰਮ ਹੋਇਆ ਹੈ ਇਹਦੇ ਉੱਪਰ। ਇਸ ਤਰ੍ਹਾਂ ਆਪਾਂ ਨੇ ਘੇਰ ਤੇ ਕੰਮ ਕੀਤਾ ਜੀ। ਲਓ ਜੀ, ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਾਂਹ ਤੇ ਵੀ ਇਸ ਤਰ੍ਹਾਂ ਦਾ ਫਲਾਵਰ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇਹ ਮੈਂ ਵਿਦਆਊਟ ਦੁਪੱਟਾ ਤੁਹਾਨੂੰ ਰੇਟ ਮੈਂਸ਼ਨ ਕਰੂੰਗੀ ਨਾਲ ਜੀ, ਜੇ ਤੁਸੀਂ ਦੁਪੱਟੇ ਦੇ ਨਾਲ ਐਡ ਕਰਵਾਉਣੇ ਨੇ। ਇਹ ਤਾਂ ਇਹ ਨਾ ਨਾਲੇ ਤਾਂ ਇਹਦੀ ਰੇਂਜ ਨਾਰਮਲ ਰਹੂਗੀ ਜੀ, ਨਾਲੇ ਤੁਸੀਂ ਇਹਨੂੰ ਸ਼ਾਈਨਿੰਗ ਵਾਲੀ ਫੈਬਰਿਕ ਹੈ, ਪਾਰਟੀ ਵੀਅਰ ਸੂਟ ਬਣਾ ਸਕਦੇ ਹੋ। ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਕਲਰ ਹੈ। ਜੇ ਤੁਸੀਂ ਦੁਪੱਟਾ ਇਹਦਾ ਰੱਖੋਗੇ ਜੀ ਮਹਿਰੂਨ ਤੇ ਪਿੰਕ ਦਾ ਟਾਈ ਡਾਈ, ਇਸ ਤੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਜੇ ਤੁਸੀਂ ਇਕੱਲਾ ਸਿੰਗਲ ਕਲਰ ਕਰਵਾਉਣਾ, ਉਹ ਤੁਹਾਡੀ ਚੋਇਸ ਹੈ ਜੀ। ਜਿਵੇਂ ਪਿੰਕ ਕਲਰ ਦਾ ਦੁਪੱਟਾ ਕਰਕੇ ਜੀ ਉਹ 'ਤੇ ਮਹਿਰੂਨ ਲੇਸ ਫਿਨਿਸ਼ਿੰਗ ਦੇ ਕੇ ਦੁਪੱਟਾ ਬਹੁਤ ਸੋਹਣਾ ਬਣ ਜੂਗਾ। ਲਓ ਜੀ, ਇਸ ਤਰ੍ਹਾਂ ਦੇ ਸੂਟ ਜੇ ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਹੋ ਗਿਆ ਜੀ। ਇਸ ਤੋਂ ਬਾਅਦ ਇਹੀ ਸੇਮ ਡਿਜ਼ਾਈਨ ਆਪਾਂ ਨੇ ਕੀਤਾ ਜੀ ਜਾਰਜੱਟ ਤੇ, ਪਰਪਲ ਕਲਰ ਦੀ ਜਾਰਜੱਟ ਹੈ।
ਲਓ ਜੀ, ਡਿਜ਼ਾਈਨ ਸੇਮ ਰਹੂਗਾ, ਇਹਦੀ ਫੈਬਰਿਕ ਚੇਂਜ ਹੋ ਗਿਆ। ਲਓ ਜੀ, ਇਹੀ ਡਿਜ਼ਾਈਨ ਆਪਾਂ ਨੇ ਜਿਹੜਾ ਹੈਗਾ, ਇਹ ਗਲੇ ਤੇ ਕੰਮ ਹੋਊਗਾ ਜੀ, ਜਰੀ ਦੇ ਨਾਲ ਪੈਨਲ ਬਣੇ ਹੋਏ ਨੇ। ਇਸ ਤਰ੍ਹਾਂ ਤੁਹਾਨੂੰ ਘੇਰ ਤੇ ਬੂਟੀ ਮਿਲੂਗੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਸਿੰਗਲ ਸ਼ੇਡ ਦਾ ਤੁਹਾਨੂੰ ਇਹ ਕੰਮ ਮਿਲੂਗਾ ਜੀ, ਬਹੁਤ ਸੋਹਣਾ। ਕੰਮ ਵੱਲੋਂ ਬੇਚਿੰਤ ਰਿਹਾ ਕਰੋ ਜੀ, ਫਿਨਿਸ਼ਿੰਗ ਪੂਰੀ ਹੋਊਗੀ, ਸਾਫ ਸੁਥਰਾ ਕੰਮ ਮਿਲੂਗਾ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਜਾਰਜੱਟ ਦੇ ਸੂਟ ਦਿਖਾਉਂਦੇ ਆ। ਇਹ ਬਣਿਆ ਹੋਇਆ ਜੀ ਪਰਪਲ ਕਲਰ ਤੇ। ਇਹ ਤੁਹਾਨੂੰ ਪਹਿਲਾਂ ਇਹਦਾ ਗਲੇ ਦਾ ਕੰਮ ਦਿਖਾਵਾਂਗੇ। ਇਹਦਾ ਸਾਰਾ ਬੈਕ ਫਰੰਟ ਦੋਨੇ ਪਾਸੇ ਬਣੇ ਹੋਏ ਨੇ ਸ਼ਰਟ ਦੇ। ਲਓ ਜੀ, ਇਹ ਵਾਰ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ ਵੀ ਇਹਦੀ ਪਿੱਕ ਲਾ ਦਾਂ ਨਾਲ। ਇਹ ਬਣਿਆ ਹੋਇਆ ਜੀ ਗਲੇ ਦਾ ਕੰਮ, ਦੇਖੋ। ਇਸ ਤੋਂ ਬਾਅਦ ਆ ਗਿਆ ਜੀ ਚਾਕਾਂ ਤੇ ਜਰੀ ਦਾ, ਇਸ ਤਰ੍ਹਾਂ ਚਾਕਾਂ ਦਾ ਕੰਮ ਆ ਗਿਆ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਇਸ ਤੋਂ ਬਾਅਦ ਆ ਗਿਆ ਇਹ ਘੇਰ ਦਾ, ਸੌਰੀ, ਇਹ ਵਾਲਾ ਹੈਗਾ ਜੀ ਬਾਜੂ ਦਾ ਕੰਮ ਰਹੂਗਾ, ਇੱਕ ਬਾਜੂ ਦਾ ਕੰਮ ਰਹੂਗਾ ਇੱਧਰ। ਇਹ ਸ਼ਰਟ ਹੈ ਤੇ ਇਹਦੇ ਸ਼ਰਟ ਤੇ ਤੁਹਾਨੂੰ ਬੈਕ ਤੇ ਵੀ ਸੇਮ ਕੰਮ ਮਿਲੂਗਾ ਜੀ। ਜਿਹੜੇ ਆਪਣੇ ਉੱਪਰ ਢੂਹੀ ਤੋਂ ਉੱਪਰ ਆਊਗਾ ਜੀ, ਇਹ ਵਾਲੀ ਚੀਜ਼ ਬਣੀ ਹੋਈ ਹੈ, ਗਲੇ ਤੋਂ ਨੀਚੇ ਇਹ ਚੀਜ਼ ਬਣੀ ਹੋਈ ਹੈ ਜੀ, ਤੇ ਚਾਕਾਂ ਤੇ ਸਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਲਓ ਜੀ, ਬੈਕ ਫਰੰਟ ਚਾਕ ਨੇ ਦੋਨੋਂ, ਗਲੇ ਦਾ ਕੰਮ ਹੋਊਗਾ ਜੀ, ਤੇ ਆਪਣੇ ਬੈਕ ਗਲੇ ਦੇ ਉੱਪਰ ਵੀ ਤੁਹਾਨੂੰ ਇਹ ਬੂਟੀ ਮਿਲੂਗੀ ਤੇ ਇਹਦਾ ਤੁਹਾਨੂੰ ਸਲਵਾਰ ਦਾ ਕੰਮ ਵੀ ਮਿਲੂਗਾ। ਬਹੁਤ ਹੈਵੀ ਡਿਜ਼ਾਈਨ ਹੋਇਆ ਹੋਇਆ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ, ਜੇ ਤੁਸੀਂ ਐਵੇਂ ਦਾ ਸੂਟ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਹੋਰ ਪਾਰਟੀ ਵੀਅਰ ਬਣਵਾਉਣਾ ਚਾਹੁੰਦੇ ਹੋ, ਤਾਂ ਉਵੇਂ ਵੀ ਬਣਵਾ ਸਕਦੇ ਹੋ। ਲਓ ਜੀ, ਇਹੀ ਬੂਟੀ ਤੁਹਾਨੂੰ ਪੂਰੀ ਸਲਵਾਰ ਤੇ ਮਿਲੂਗੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਅਗਲਾ ਕਲਰ ਆ ਗਿਆ ਜੀ ਮਾਊਸ ਕਲਰ। ਦੇਖੋ, ਇਹ ਆਪਾਂ ਨੇ ਬਣਾਇਆ ਜੀ ਅੱਸੀ ਗ੍ਰਾਮ ਕਰੇਪ ਤੇ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ, ਜਰੀ ਦੇ ਨਾਲ ਅੱਸੀ ਗ੍ਰਾਮ ਕਰੇਪ ਤੇ ਇਹ ਸੂਟ ਬਣਿਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਇਹਦੇ ਉੱਪਰ ਨੂੰ ਦੋ ਪੈਨਲ ਜਾਣਗੇ ਜੀ। ਮਾਊਸ ਬਰਾਊਨ ਜਿਹਾ ਕਲਰ ਹੈ ਇਹ, ਦੇਖੋ ਇਸ ਤਰ੍ਹਾਂ ਦਾ, ਤੇ ਇਹਦੇ ਘੇਰ ਤੇ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਇਹ ਡਬਲ ਹੈਗਾ ਜਿਹੜਾ ਬਣਿਆ ਹੋਇਆ, ਖੂੰਜੇ ਤੇ ਇਸ ਤਰ੍ਹਾਂ ਦਾ ਕੰਮ ਆਊਗਾ ਜੀ, ਘੇਰ ਦੇ ਖੂੰਜਿਆਂ ਤੇ ਦੋਨਿਆਂ ਤੇ, ਤੇ ਇਹ ਵਾਲੇ ਫਲਾਵਰ ਤੁਹਾਨੂੰ ਇਹਦੇ ਵਿੱਚ ਮਿਲਣਗੇ ਘੇਰ ਤੇ। ਇਹ ਆਪਾਂ ਨੇ ਅੱਸੀ ਗ੍ਰਾਮ ਦੇ ਵਿੱਚ ਜਿਹੜਾ ਹੈਗਾ ਸੂਟ ਰੈਡੀ ਕੀਤਾ। ਮੈਂ ਅੱਜ ਬਿਨਾਂ ਦੁਪੱਟੇ ਤੋਂ ਰੇਟ ਤੁਹਾਨੂੰ ਮੈਂਸ਼ਨ ਕਰੂੰਗੀ ਜੀ ਸੂਟਾਂ ਦੇ, ਤਾਂ ਪਲੀਜ਼ ਜਲਦੀ ਰਿਕੁਐਸਟ ਹੈ, ਤੁਸੀਂ ਜੇ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਇਹਦੇ ਬਾਂਹ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ ਜੀ। ਇਹ ਸਾਰੇ ਅੱਜ ਵਾਲੇ ਮਸ਼ੀਨ ਵਰਕ ਦੇ ਸੂਟ ਨੇ ਜੀ। ਬਾਕੀ ਆਪਾਂ ਜੋ ਜੋ ਵੀ ਆਪਣੇ ਕੋਲੇ ਚੀਜ਼ ਬਣ ਕੇ ਆਉਂਦੀ, ਆਪਾਂ ਨਾਲ ਹੁੰਦੇ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਨੇ ਜਿਹੜੇ ਸ਼ੇਅਰ ਕਰਦੇ ਆ। ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਆ ਕਰੋ। ਤੁਹਾਨੂੰ ਟੀ ਸਟਾਰ ਦੇ ਵਿੱਚ ਜਿਹੜੇ ਵੀ ਆਪਣੇ ਕੋਲੇ ਪਲੇਨ ਕਲਰ ਨੇ, ਆਪਾਂ ਸੂਟ ਉਹ ਦਿਖਾ ਦਈਏ ਤੁਹਾਨੂੰ, ਜੋ ਵੀ ਤੁਹਾਨੂੰ ਪਸੰਦ ਹੈ ਇਹਨਾਂ ਚੋਂ। ਇੱਕ ਇਹ ਵਾਲਾ ਰਾਣੀ ਕਲਰ ਆਊਗਾ ਜੀ, ਇਹ ਟੀ ਸਟਾਰ ਦਾ ਪਿਓਰ ਪਸ਼ਮੀਨਾ ਆ ਗਿਆ। ਦੂਸਰਾ ਕਲਰ ਆ ਗਿਆ ਜੀ ਗ੍ਰੀਨ ਕਲਰ। ਇਹਦੇ ਵਿੱਚ ਦਸ ਤੋਂ ਬਾਰਾਂ ਕਲਰ ਅਵੇਲੇਬਲ ਸੀ, ਆਪਣੇ ਸਾਰੇ ਸੇਲ ਹੋ ਗਏ। ਲਓ ਜੀ, ਅਗਲਾ ਆ ਗਿਆ ਜੀ ਫਰੋਜੀ ਕਲਰ, ਰਾਮਾ ਗ੍ਰੀਨ। ਇਸ ਤੋਂ ਬਾਅਦ ਆ ਗਿਆ ਜੀ ਅਨੀਅਨ ਕਲਰ।
ਲਓ ਜੀ, ਇਹਨਾਂ ਚੋਂ ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਜੇ ਤੁਸੀਂ ਵਰਕ ਕਰਵਾਉਣਾ, ਫਿਰ ਭੈਣਾਂ ਪੁੱਛਦੀਆਂ ਨੇ ਵੀ ਇਹਦੇ ਵਿੱਚ ਕਲਰ ਕਿਹੜੇ ਕਿਹੜੇ ਨੇ। ਲਓ ਜੀ, ਪੰਜ ਤੋਂ ਛੇ ਕਲਰ ਰਹਿ ਗਏ ਆਪਣੇ ਕੋਲੇ। ਰੈੱਡ ਮਹਿਰੂਨ ਕਲਰ ਆ ਗਿਆ ਜੀ, ਇਹ ਵਾਲਾ ਇਸ ਤਰ੍ਹਾਂ ਦਾ ਕਲਰ ਹੈ। ਸਾਰੇ ਕਲਰ ਸੇਮ ਦਿਖ ਰਹੇ ਨੇ ਤੁਹਾਨੂੰ। ਜਲਦੀ ਜਲਦੀ ਛੇ ਕਲਰ ਰਹਿ ਗਏ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਸਕਦੇ ਹੋ। ਇੱਕ ਇਹਦੇ ਵਿੱਚ ਤੁਹਾਨੂੰ ਵਾਈਨ ਕਲਰ ਤੇ ਜਿਹੜਾ ਆਪਾਂ ਨੇ ਵਰਕ ਹੋਇਆ ਹੋਇਆ ਦਿਖਾਇਆ ਨਾ ਬਲੈਕ ਦੇ ਨਾਲ, ਉਹ ਤੇ ਵੀ ਤੁਹਾਨੂੰ ਉਹ ਮਿਲ ਜੂਗਾ ਸੂਟ। ਤੇ ਆਪਣੇ ਕੋਲੇ ਅਵੇਲੇਬਲ ਨੇ, ਤਾਂ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਰਕ ਕਰਵਾਉਣੇ ਨੇ ਤਾਂ ਤੁਸੀਂ ਬੁੱਕ ਕਰਵਾ ਸਕਦੇ ਹੋ ਸੂਟ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਰਬਰੀ ਸਿਲਕ ਪਸ਼ਮੀਨੇ ਦੇ ਵਿੱਚ ਆ ਗਏ। ਇਹ ਵੀ ਬਹੁਤ ਸੋਹਣੀ ਡਬਲ ਸ਼ੇਡ ਹੈ। ਇਹਦੇ ਵਿੱਚ ਕਲਰ ਅਵੇਲੇਬਲ ਨੇ ਜਿਹੜੇ ਤੁਸੀਂ ਇਹ ਨਵਾਂ ਸਿਲਕ ਪਸ਼ਮੀਨਾ ਆਇਆ ਜੀ। ਲਓ ਜੀ, ਸੇਮ ਇਹਦਾ ਰੇਟ ਰਹੂਗਾ ਜੀ ਸਾਢੇ ਤੇਰਾਂ ਸੌ ਰੁਪਏ। ਅਗਲਾ ਆ ਗਿਆ ਜੀ ਇਸ ਤਰ੍ਹਾਂ ਦਾ ਹਰਾ ਕੰਚਈ ਜਿਹਾ ਕਲਰ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਇਹ ਆ ਗਿਆ ਮਹਿਰੂਨ ਕਲਰ। ਇਸ ਤੋਂ ਬਾਅਦ ਆ ਗਿਆ ਜੀ ਰਾਣੀ ਤੇ ਪਰਪਲ ਦਾ, ਰੈੱਡ ਤੇ ਪਰਪਲ ਦਾ ਕਲਰ ਆ ਗਿਆ ਜੀ। ਇਹ ਮਸਟਰਡ ਤੇ ਪਰਪਲ ਦੀ ਸ਼ਾਈਨਿੰਗ ਵਾਲਾ ਸੂਟ ਆ ਗਿਆ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਮਸਟਰਡ ਤੇ ਪੈਨਸਲ ਗ੍ਰੇ ਕਲਰ ਦੀ ਸ਼ਾਈਨਿੰਗ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਫਿਰੋਜ਼ ਸਰਦਈ ਕਲਰ। ਇਹਦੇ ਵਿੱਚ ਤੁਹਾਨੂੰ ਦਸ ਤੋਂ ਗਿਆਰਾਂ ਕਲਰ ਮਿਲ ਜਾਣਗੇ। ਇਹ ਵਾਲਾ ਕਲਰ ਰਹੂਗਾ ਜੀ ਇਸ ਤਰ੍ਹਾਂ ਦਾ ਗ੍ਰੀਨ ਕਲਰ। ਜਲਦੀ ਜਲਦੀ ਜਿਹੜੇ ਵੀ ਮੇਰੀਆਂ ਭੈਣਾਂ ਨੇ ਸੂਟ ਬੁੱਕ ਕਰਾਉਣੇ ਨੇ, ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ। ਚਲੋ ਜੀ, ਮੈਨੂੰ ਪੂਰੀ ਚਲੋ ਜੀ, ਮੈਂ ਤੁਹਾਨੂੰ ਵਰਕ ਵਾਲੇ ਸੂਟ ਵੀ ਦਿਖਾ ਦਿੱਤੇ ਨੇ, ਪਲੇਨ ਫੈਬਰਿਕ ਵੀ ਦਿਖਾ ਦਿੱਤਾ ਆਪਾਂ ਨੇ। ਜੋ ਵੀ ਤੁਹਾਨੂੰ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਵਰਕ ਲਈ ਸੂਟ ਬੁੱਕ ਕਰ ਲਓ। ਜਿਹੜਾ ਹੈਗਾ ਜੀ ਬਰਬਰੀ ਸਿਲਕ ਪਸ਼ਮੀਨਾ, ਇਹਦਾ ਸਾਢੇ ਤੇਰਾਂ ਸੌ ਪ੍ਰਾਈਜ਼ ਰਹੇਗਾ। ਜਿਹੜਾ ਹੈਗਾ ਜੀ ਟੀਸਟਾ ਦਾ ਪਸ਼ਮੀਨਾ, ਉਹਦਾ ਪ੍ਰਾਈਜ਼ ਰਹੂਗਾ ਜੀ ਸਾਢੇ ਸਤਾਰਾਂ ਸੌ ਰੁਪਏ। ਉਹ ਪਿਓਰ ਦਾ ਪਸ਼ਮੀਨਾ ਮਿਲੂਗਾ ਤੁਹਾਨੂੰ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ ਤੇ ਵਰਕ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮਿਲਦੇ ਆ ਕੱਲ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।